ਜੇਤੀ ਸਿਰਠ ਉਪਾਈ ਵੇਖਾ, ਬੋਲੋ, ਜੇਤੀ ਸਿਰਠ ਉਪਾਈ ਵੇਖਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਗਤ ਅੱਜ ਹੈਗੀ ਆ।
ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਵਿੱਚ ਪਾਰਕਿੰਗ ਨਵੀਂ ਬਣਾਈ ਹੈ, ਬਹੁਤ ਵਧੀਆ ਹੋ ਗਿਆ। ਗੱਡੀ ਆਰਾਮ ਦੇ ਨਾਲ ਖੜ ਜਾਂਦੀ ਆ ਤੇ ਕਿੰਨੀ ਸਪੇਸ ਹੈ। ਅੱਗੇ ਵੀ ਹੈਗੀ ਹੈ ਹੋਰ ਪਾਰਕਿੰਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ, ਨਾਲੇ ਐਨ ਪੱਕੀ ਬਣਾਤੀ, ਬਹੁਤ ਵਧੀਆ ਹੋ ਗਿਆ। ਗੁਰਦੁਆਰਾ ਸਾਹਿਬ ਦਾ ਅਸੀਂ ਆ ਗਏ। ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕ ਲਈਏ। ਦੇਖਦੇ ਆ ਸੰਗਤਾਂ, ਦੇਖੋ ਆ ਦੇਖੋ ਐਨ ਪੂਰੀਆਂ ਮੋਟਰਸਾਈਕਲ ਤੇ ਜਿੰਨੇ ਵੀ ਦੇਖੋ ਇਹ ਡਿਊਟੀ ਕਰਨ ਆਏ ਹੋਣੇ ਬਾਬਾ ਜੀ ਨਾਲ, ਉਹਨਾਂ ਨੂੰ ਰਸਤੇ ਤੇ ਚੜ੍ਹਾਈ ਹੈ ਨਾ, ਤਾਂ ਉਹਨਾਂ ਨੇ ਦੇਖਿਆ ਹੋਣਾ ਤੇ ਉਹ ਇੱਕ ਸੇਵਾ ਦੇ ਤੌਰ ਤੇ ਇੱਥੇ ਲੈ ਕੇ ਆਏ ਬਿਲਕੁਲ ਦਰ ਤੇ ਸਾਹਮਣੇ। ਇਹ ਬਹੁਤ ਵਧੀਆ ਸੇਵਾ ਇਹ ਵੀ ਇੱਕ। ਹਰ ਕਿਸੇ ਦੀ ਵਾਹਿਗੁਰੂ ਨੇ ਆਪਣੀ ਆਪਣੀ ਸੇਵਾ ਲਾਈ ਹੈ ਤੇ ਬਹੁਤ ਵਧੀਆ। ਵਾਹਿਗੁਰੂ ਵਾਹਿਗੁਰੂ। ਪਾਣੀ ਵੀ ਐ ਗਰਮ ਪਿਆ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਖਾਲਸਾ ਫਤਿਹ ਜੀ। ਵਾਹਿਗੁਰੂ ਕਿਰਪਾ ਜੀ, ਕਿਰਪਾ ਜੀ। ਤੁਸੀਂ ਸੁਣਾਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੇ ਸਵਾਰੀ।
ਇਹ ਅਖੰਡ ਪਾਠ ਸਾਹਿਬ ਚੱਲ ਰਿਹਾ ਹੈ, ਭੋਗ ਪੈਣ ਲੱਗੇ।
ਦੇਖ ਦੂਰੇ ਨਾਮ ਹਰ ਸਰ ਰਹੇ ਭਰਪੂਰੇ।
ਬਾਬਾ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪ੍ਰਕਾਸ਼ ਦਿਹਾੜੇ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਜੀ, ਤੁਹਾਨੂੰ ਵੀ ਸਾਰਿਆਂ ਨੂੰ ਸੰਗਤਾਂ ਨੂੰ।
ਔਰ ਚਲੋ ਬਾਬੇ ਦੀ ਕਿਰਪਾ ਨਾਲ ਅਸੀਂ ਨਾਲੇ ਮੱਥਾ ਟੇਕ ਲਿਆ।
ਤੁਹਾਡੇ ਉਦੋਂ ਨਾਲ ਸਾਨੂੰ ਵੀ ਦਰਸ਼ਨ ਹੋ ਗਏ।
ਆਏ, ਵਾਹਿਗੁਰੂ ਵਾਹਿਗੁਰੂ। ਬਾਬੇ ਨੇ ਕਰਵਾਏ, ਅਸੀਂ ਨਹੀਂ। ਆਹ ਦੇਖੋ ਕਿੰਨਾ ਵਧੀਆ ਲਿਖਿਆ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਵਾਹਿਗੁਰੂ, ਧੰਨ ਧੰਨ ਬਾਬਾ ਗੁਰਦਿੱਤਾ ਜੀ। ਕਮਰਿਆਂ ਦੇ ਉੱਪਰ ਅੰਦਰ ਪਾਠ ਹੁੰਦਾ ਤੇ ਇੰਨਾ ਚਲੋ ਵਾਹਿਗੁਰੂ ਦੀ ਕਿਰਪਾ ਹੁੰਦੀ, ਇਸ ਦਰ ਤੇ ਆ ਕੇ ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਤੇ ਸਾਰੇ ਖੁਸ਼ੀ ਦੇ ਵਿੱਚ ਇੱਥੇ ਪਾਠ ਕਰਵਾਉਂਦੇ।
ਸਤਨਾਮ ਦਾ ਚੱਕਰ ਫਿਰਾਇਆ, ਸਤਨਾਮ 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 ਦਾ ਚੱਕਰ ਫਿਰਾਇਆ, ਦਿੱਤੀ ਨਵ ਖੰਡ ਮੇਦਨੀ, ਦਿੱਤੀ ਨਵ ਖੰਡ ਮੇਦਨੀ। ਸਤਨਾਮ ਸਤਨਾਮ ਸਤਨਾਮ।
ਪਹਿਲਾਂ ਇੱਦਾਂ ਹੀ ਬੱਚਿਆਂ ਨੂੰ, ਪੋਤਿਆਂ ਨੂੰ, ਦੋਹਤਿਆਂ ਨੂੰ ਦਾਦਾ ਨਾਨੀ ਆਪਣੇ ਮੋਢਿਆਂ ਤੇ ਐ ਰੱਖ ਕੇ ਮੇਲਾ ਦਿਖਾਉਂਦੇ ਹੁੰਦੇ ਸੀਗੇ ਤੇ ਅੱਜ ਬਾਬੇ ਗੁਰਦਿੱਤਾ ਜੀ ਦੇ ਜਨਮ ਦਿਹਾੜੇ ਤੇ ਆਪਣੇ ਪੋਤੇ ਨੂੰ, ਦੋਹਤੇ ਨੂੰ ਦੇਖ ਲਓ ਪ੍ਰਕਾਸ਼ ਦਿਹਾੜਾ ਦਿਖਾ ਰਹੇ ਆ। ਤੇ ਸਾਹਮਣੇ ਦੇਖੋ ਗੁਰੂ ਦੀਆਂ ਸੰਗਤਾਂ, ਚਾਹ ਚਾਹ ਛਕ ਰਹੀ ਹੈ, ਲੰਗਰ ਛਕ ਰਹੀ ਹੈ ਤੇ ਜਿਹੜੀ ਸੰਗਤ ਹੈ ਸੇਵਾ ਵੀ ਕਰ ਰਹੀ ਹੈ, ਵਰਤਾ ਵੀ ਰਹੀ ਹੈ। ਬਾਬਾ ਗੁਰਦਿੱਤਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਸਾਰਿਆਂ ਖੁਸ਼ੀ ਦੇ ਵਿੱਚ ਸਾਰੇ ਸੰਗਤ ਅੱਜ ਇੱਥੇ ਆਈ ਹੈ। ਮੁਬਾਰਕਾਂ ਸਾਰਿਆਂ ਨੂੰ। ਤੇ ਨਾਲੇ ਅੱਜ ਦੇਖੋ ਸੰਗਤਾਂ ਪੂਰੀਆਂ, ਇਹ ਤਾਂ ਪਿਛਲੇ ਕਈ ਦਿਨਾਂ ਤੋਂ ਇੱਥੇ ਸੰਗਤ ਸੇਵਾ ਚੱਲ ਰਹੀ ਹੈ ਤੇ ਅੱਜ ਦੇਖੋ ਸੰਗਤਾਂ ਦੂਰੋਂ ਦੂਰੋਂ ਆਈਆਂ। ਪਛਾਣੋ ਤਾਂ ਮੈਨੂੰ ਲੱਗਦਾ ਇਹ ਨਾਲ ਦੇ ਪਿੰਡਾਂ 'ਚ ਤਾਂ ਹੈ ਤੇ ਬਾਕੀ ਦੂਰੋਂ ਸੰਗਤਾਂ ਬਹੁਤ ਆਈਆਂ। ਇੱਧਰ ਲੰਗਰ ਹਾਲ ਦੇ ਵੱਲ ਫਰੂਟ ਦਾ ਲੰਗਰ, ਮਠਿਆਈ, ਹਾਂ, ਗੰਨੇ ਦਾ ਰਸ, ਇੱਧਰ ਸ਼ਹੀਦੀ ਦੇਗਾਂ ਉਹ ਵੀ ਚੱਲ ਰਹੀਆਂ ਖਾਲਸਿਆਂ ਵੱਲੋਂ। ਗੈਸ ਇੱਧਰ ਗਰਮ, ਇਸ ਤੋਂ ਜ਼ਿਆਦਾ ਗਰਮ ਨਹੀਂ ਹੋ ਸਕਦੀ। ਇਹ ਲੰਗਰ ਗੁਰੂ ਦੇ ਲੰਗਰ ਬਹੁਤ ਵਧੀਆ, ਸੰਗਤਾਂ ਨਾਲ ਹੀ ਨਾਲ। ਉਹ ਜੀ ਬਾਬਾ ਗੁਰਦਿੱਤਾ ਜੀ ਦੇ ਜਨਮ ਦਿਹਾੜੇ ਤੇ ਜੇ ਲੰਗਰ ਵੱਲ ਤੁਹਾਨੂੰ ਦੱਸੀਏ, ਲੰਗਰ 'ਚ ਤੇ ਲੰਗਰ ਦੇ ਵਿੱਚ ਤਾਂ ਬਹੁਤ ਕੁਝ ਸੰਗਤਾਂ ਨੇ ਬਣਾਇਆ। ਗੁਰੂ ਘਰ ਦੀਆਂ ਸੰਗਤਾਂ ਮਹਾਰਾਜ ਪਿੰਡੋਂ ਦੂਰੋਂ ਦੂਰੋਂ ਚੱਲ ਕੇ ਆਈਆਂ। ਆ ਦੇਖੋ ਇਹ ਸੂਪ, ਆਹ ਦੇਖੋ ਸੂਪ ਬਣ ਕੇ ਤਿਆਰ, ਪਹਿਲੀ ਵਾਰ ਅਸੀਂ ਦੇਖਿਆ ਵੈਸੇ, ਸਾਰਾ ਕੁਝ ਇਹਨੇ ਪਾਇਆ ਹੋਇਆ। ਬਾਕੀ ਆਹ ਦੇਖੋ ਵੈਜ ਸੂਪ। ਬਾਕੀ ਤੂੰ ਕਿਹੜੇ ਪਿੰਡੋਂ ਆਇਆ?
ਲੋਕਲ ਹੀ ਕੀਰਤਪੁਰ ਸਾਹਿਬ ਦੀ।
ਆਏ ਹਾਏ, ਕੀਰਤਪੁਰ ਸਾਹਿਬ, ਕਿਆ ਬਾਤ ਆ ਮਹਾਰਾਜ। ਲੋਕਲ ਵਾਲਿਆਂ ਨੇ ਦੇਖੋ ਸੂਪ ਦਾ ਲੰਗਰ, ਠੀਕ ਹੈ। ਤੇ ਇੱਧਰ ਤੁਹਾਨੂੰ ਪਹਿਲੀ ਵਾਰ ਦੇਖਿਆ ਮੈਂ ਗਰਮ ਗਰਮ ਗੁਲਾਬ ਜਾਮਣ। ਤੁਸੀਂ ਕਹਿਣਾ ਐਵੇਂ ਝੂਠ, ਨੀਚੇ ਦੇਖ ਲਓ, ਦੇਖੋ ਨੀਚੇ ਗੈਸ ਦੇ ਉੱਪਰ ਗਰਮ ਗਰਮ ਗੁਲਾਬ ਜਾਮਣ ਸੰਗਤਾਂ ਨੂੰ। ਇਸ ਤੋਂ ਵੱਧ ਗਰਮ ਹੋਰ ਨਹੀਂ ਹੋ ਸਕਦਾ, ਠੀਕ ਹੈ। ਇੱਧਰ ਹੈਗੀ ਹੈ ਕੌਫੀ ਤੇ ਇੱਧਰ ਦੁੱਧ, ਕੌਫੀ, ਇੱਥੇ ਬੱਚਿਆਂ ਵਾਸਤੇ ਆਈਸਕ੍ਰੀਮ ਵੀ ਹੋ ਗਈ। ਇਹ ਪੂਰਾ ਮਹਾਰਾਜ ਆਈਸਕ੍ਰੀਮ। ਇੱਧਰ ਸ਼ਹੀਦੀ ਦੇਗਾਂ ਰਗੜੇ ਚੱਲ ਰਹੇ ਪੂਰੇ, ਰਗੜੇ ਬਣ ਕੇ ਤਿਆਰ ਬਰ ਤਿਆਰ ਸਿੰਘਾਂ ਵੱਲੋਂ। ਤੇ ਇੱਧਰ ਡਰਾਈ ਫਰੂਟ, ਇਹ ਹੁਣ ਚੱਲੂਗਾ, ਪੂਰਾ ਤਿਆਰ ਹੋ ਰਿਹਾ ਤੇ ਇਹ ਹੁਣ ਚੱਲੂ ਇਹ। ਆਹ ਦੇਖੋ।
ਬਾਬੇ ਵਾਹਿ ਖਾਲਸਾ ਵਾਹਿ ਫਤਿਹ।
ਇਹ ਹੋ ਮਹਾਰਾਜ, ਜੈ ਜੈ ਕਰ।
ਕੀ ਹਾਲ ਹੈ? ਗੁਰਪੁਰਬ ਦੀਆਂ ਮੁਬਾਰਕਾਂ ਬਹੁਤ ਬਹੁਤ।
ਲੱਖ ਲੱਖ ਵਧਾਈਆਂ ਜੀ ਸਭ ਨੂੰ।
ਅੱਜ ਰੌਣਕਾਂ ਲੱਗੀ ਵੀ ਪੂਰੀਆਂ।
ਬੇਅੰਤ ਜੀ ਬੇਅੰਤ, ਜੈ ਜੈਕਾਰ ਹੋ ਰਹੀ।
ਚਲੋ, ਜੈ ਜੈਕਾਰ ਹੋ ਰਹੀ ਹੈ ਜੀ, ਬਹੁਤ ਵਧੀਆ ਜੀ। ਆਹ ਦੇਖੋ ਜੀ, ਜੈ ਜੈਕਾਰ ਹੋ ਰਹੀ ਹੈ। ਬਾਬੇ ਕਹਿ ਰਹੇ ਆ ਸੰਗਤਾਂ ਦੂਰੋਂ ਨੇੜਿਓਂ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਆਈਆਂ। ਤੇ ਉੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ਼ਨਾਨ ਮੱਥਾ ਟੇਕ ਰਹੀ ਹੈ, ਇਸ਼ਨਾਨ ਪਾਣੀ ਕਰਕੇ ਸਾਰੇ ਜਣੇ ਆ ਗਏ। ਤੇ ਇੱਧਰ ਫਿਰ ਹੁਣ ਲੰਗਰ ਦੇ ਵਿੱਚ ਦੇਖੋ ਸੰਗਤਾਂ ਐਨ ਸੇਵਾ ਵੀ ਕਰ ਰਹੀਆਂ ਤੇ ਖਾ ਪੀ ਵੀ ਰਹੇ ਆ। ਇੱਧਰ ਦੇਖੋ ਸੇਵਾ ਕਰਨੇ ਵਾਲੇ ਸੇਵਾ ਕਰ ਰਹੇ ਆ, ਖਾ ਪੀਣ ਵਾਲੇ ਖਾ ਪੀ ਰਹੇ ਆ। ਵਾਹਿਗੁਰੂ ਨੇ ਹਰ ਇੱਕ ਦੀ ਅਲੱਗ-ਅਲੱਗ ਡਿਊਟੀ ਲਗਾਈ ਹੈ ਤੇ ਸੰਗਤਾਂ ਆਨੰਦ ਮਾਣ ਰਹੀਆਂ ਬਾਬਾ ਗੁਰਦਿੱਤਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕੀਰਤਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿੰਦੇ?
ਅਜੇ ਪ੍ਰਸ਼ਾਦਾ ਛਕਣਾ ਅਸੀਂ।
ਹੇ ਰੋਟੀ ਖਾਣੀ ਹੈ ਹਜੇ?
ਹੋਰ ਪ੍ਰਸ਼ਾਦਾ ਮੈਂ ਤਾਂ ਛਕਿਆ ਨਹੀਂ ਕੁਛ ਵੀ, ਮੈਂ ਖਾਂਦਾ ਹੀ ਨਾ ਕੁਝ ਵੀ।
ਐਡਾ ਕੁਛ ਮੈਂ ਕਿਹਾ Ice cream, noodle, burger, pizza, ਇੰਨਾ ਕੁਛ ਹੈਗਾ।
ਇੱਕ ਪ੍ਰਸ਼ਾਦਾ ਛਕਣਾ ਹੀ ਪੈਣਾ ਲੰਗਰ, ਗੁਰੂ ਕਾ ਲੰਗਰ ਛਕਣਾ ਪੈਣਾ ਇੱਕ ਪ੍ਰਸ਼ਾਦਾ।
ਚਲੋ ਫਿਰ ਛਕੋ, ਚਲੋ ਫਿਰ ਜਾਓ ਫਿਰ ਲੰਗਰ। ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਬਾਬਾ ਗੁਰਦਿੱਤਾ ਜੀ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ ਹੈ ਕੀਰਤਪੁਰ ਸਾਹਿਬ ਤੋਂ। ਤੇ ਅਸੀਂ ਤੁਹਾਡੇ ਨਾਲ ਵੀਡੀਓ ਬਣਾ ਕੇ ਤੁਹਾਨੂੰ ਸਾਂਝੀ ਕਰਤੀ, ਤੁਸੀਂ ਘਰ ਬੈਠ ਕੇ ਦਰਸ਼ਨ ਦੀਦਾਰੇ ਕਰ ਸਕਦੇ ਹੋ। ਬਹੁਤ ਰੌਣਕਾਂ, ਬਹੁਤ ਸੰਗਤ ਇੱਥੇ ਆਈ, ਬਹੁਤ ਜ਼ਿਆਦਾ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੇ ਜੀ।